ਪਿਛਲੇ ਕਈ ਦਿਨਾਂ ਤੋਂ ਰਾਏਕੋਟ ਸ਼ਹਿਰ ਵਿੱਚ ਪੈ ਰਹੇ ਮੀਂਹ ਕਾਰਨ ਰਾਏਕੋਟ ਸ਼ਹਿਰ ਦੇ ਮੁਹੱਲਾ ਅੱਗਰਵਾਲ ਵਿਖੇ ਸਥਿਤ ਇੱਕ ਸਦੀ ਪੁਰਾਣੀ ਦੋ ਮੰਜ਼ਿਲਾ ਹਵੇਲੀ ਡਿੱਗਣ ਦਾ ਮਾਮਲਾ ਸਾਹਮਣੇ ਆਇਆ। ਮੁਗਲ ਕਾਲ ਨਾਲ ਸੰਬੰਧਿਤ ਇਤਿਹਾਸਕ ਰਾਏਕੋਟ ਸ਼ਹਿਰ ਵਿੱਚ ਇਸ ਤਰ੍ਹਾਂ ਦੇ ਪੁਰਾਤਨ ਸਮੇਂ ਦੇ ਕਈ ਮਕਾਨ ਬਣੇ ਹੋਏ ਨੇ ਅਤੇ ਸ਼ਹਿਰ ਦੀਆਂ ਤੰਗ ਗਲੀਆਂ ਵਾਲੇ ਮੁਹੱਲਾ ਅੱਗਰਵਾਲ ਵਿੱਚ ਇਹ ਦੋ ਮੰਜ਼ਿਲਾ ਹਵੇਲੀ 1921 ਵਿੱਚ ਬਣੀ ਹੋਈ ਹੈ। ਇਸ ਦੇ ਮੌਜੂਦਾ ਮਾਲਕ ਸੁਰੇਸ਼ ਕੁਮਾਰ ਦੀ ਕਾਫੀ ਸਮਾਂ ਪਹਿਲਾਂ ਮੌਤ ਹੋ ਚੁੱਕੀ ਹੈ ਅਤੇ ਉਹਨਾਂ ਦੀ ਪਤਨੀ ਰਕੇਸ਼ ਤੇ ਬਾਕੀ ਪਰਿਵਾਰ ਬਾਹਰ ਰਹਿੰਦਾ ਹੈ, ਜਦਕਿ ਉਹਨਾਂ ਦੇ ਜਾਣਕਾਰ ਗੁਆਂਢੀ ਪਰਿਵਾਰ ਵੱਲੋਂ ਸਾਂਭ ਸੰਭਾਲ ਕੀਤੀ ਜਾ ਰਹੀ ਸੀ। ਮੌਜੂਦਾ ਸਮੇਂ ਇਸ ਹਵੇਲੀ ਵਿੱਚ ਕੋਈ ਨਹੀਂ ਰਹਿੰਦਾ ਸੀ, ਜਿਸ ਦੇ ਚੱਲਦੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਅਤੇ ਲਾਗਲੇ ਘਰਾਂ ਦਾ ਨੁਕਸਾਨ ਹੋਣ ਤੋਂ ਵੀ ਬਚਾਅ ਹੋ ਗਿਆ। ਪਰੰਤੂ ਇਸ ਘਟਨਾ ਉਪਰੰਤ ਆਲੇ ਦੁਆਲੇ ਦੇ ਵਸਨੀਕ ਕਾਫੀ ਦਹਿਸ਼ਤ ਵਿੱਚ ਨੇ। ਇਸੇ ਤਰ੍ਹਾਂ ਰਾਏਕੋਟ ਸ਼ਹਿਰ ਦੇ ਥਾਣਾ ਬਾਜ਼ਾਰ ਵਿੱਚ ਸਥਿਤ ਇੱਕ ਪੁਰਾਣੇ ਬੰਦ ਪਏ ਮਕਾਨ ਦਾ ਚੁਬਾਰਾ ਤੇ ਇੱਕ ਦੁਕਾਨ ਮੀਂਹ ਕਾਰਨ ਡਿੱਗ ਪਈ ਹੈ। ਇਸ ਮੌਕੇ ਸ਼ਹਿਰ ਵਾਸੀਆਂ ਨੇ ਰਾਏਕੋਟ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਤਰ੍ਹਾਂ ਪਏ ਖਸਤਾ ਹਾਲਤ ਪੁਰਾਣੇ ਮਕਾਨ ਤੇ ਦੁਕਾਨਾਂ ਨੂੰ ਢਾਇਆ ਜਾਵੇ ਤਾਂ ਜੋ ਹੋਰ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ। ਆਓ ਦੇਖਦੇ ਹਾਂ ਰਾਏਕੋਟ ਤੋਂ ਦਲਵਿੰਦਰ ਸਿੰਘ ਰਸੀਨ ਦੀ ਇਹ ਖਾਸ ਰਿਪੋਰਟ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਰਾਜਕੁਮਾਰ ਆ, ਅੱਗਰਵਾਲ ਮੁਹੱਲਾ। ਇਹ ਮਕਾਨ ਘੱਟ ਤੋਂ ਘੱਟ 70-80 ਸਾਲ ਪੁਰਾਣਾ ਵਾ। ਅਸੀਂ ਇਹਨਾਂ ਦੇ ਜਿਹੜੇ ਕੇਅਰ ਟੇਕਰ ਨੇ, ਇਹਨਾਂ ਦੇ ਜਿਹੜੇ ਬਾਕੀ ਰਿਲੇਟਿਵ ਨੇ, ਸਾਰੇ ਬਾਹਰ ਰਹਿ ਰਹੇ ਨੇ। ਅਸੀਂ ਉਹਨਾਂ ਨੂੰ ਕਈ ਵਾਰ ਐਪਲੀਕੇਸ਼ਨ ਪਿਆਰ ਨਾਲ ਕਹਿ ਚੁੱਕੇ ਹਾਂ ਵੀ ਇਹਦਾ ਕੋਈ ਹੱਲ ਕਰਵਾਓ, ਕੋਈ ਨੁਕਸਾਨ ਹੋ ਸਕਦਾ ਵਾ। ਸਾਡੇ ਨਾਲ ਵੀ ਜਿੰਨੇ ਵੀ ਗੁਆਂਢੀ ਹੋਰ ਵੀ ਨੇ, ਇੱਕ ਆਪਣੇ ਕਈ ਵਾਰ ਇਹਨਾਂ ਕੋਲੇ ਜਾ ਕੇ ਇਹ ਕਹਿ ਚੁੱਕੇ ਨੇ, ਪਰਸੋਂ ਵੀ ਗੱਲ ਹੋਈ ਹੈ ਇਸ ਵਿਸ਼ੇ ਬਾਰੇ, ਪਰ ਇਹਨਾਂ ਨੇ ਕੋਈ ਸਾਡੇ ਤੇ ਇਸ ਗੱਲ ਦੀ ਗੌਰ ਨਹੀਂ ਕੀਤੀ। ਅੱਜ ਇਹ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਆਪਣੇ ਆਪ ਹੀ ਗਰਕ ਗਿਆ, ਪਰ ਫਿਰ ਵੀ ਪਰਮਾਤਮਾ ਦੀ ਕਿਰਪਾ ਨਾਲ ਕੋਈ ਵੀ ਨੁਕਸਾਨ ਨਹੀਂ ਹੋਇਆ। ਥੋੜਾ ਬਹੁਤ ਨੁਕਸਾਨ ਹੋਇਆ, ਚਲੋ ਉਹ ਕੋਈ ਖਾਸ ਗੱਲ ਨਹੀਂ, ਜਾਨ ਦਾ ਨੁਕਸਾਨ ਨਹੀਂ ਹੋਇਆ। 8 ਸਕਿੰਟ ਦਾ ਫਰਕ ਰਹਿ ਗਿਆ। ਮੇਰੀ ਵਾਈਫ ਖੁਦ ਬਾਹਰ ਖੜੀ ਸੀ, ਸਾਡਾ ਬਿਲਕੁਲ ਮਕਾਨ ਸਾਹਮਣੇ ਪੈਂਦਾ, ਦਰ ਨੂੰ ਦਰ ਪੈਂਦਾ, 8 ਸਕਿੰਟ ਦਾ ਫਰਕ ਰਿਹਾ। ਉਹਦੀ CCTV footage ਸਾਡੇ ਕੋਲ ਹੈਗੀ ਆ। 8 ਸਕਿੰਟ ਦੇ ਫਰਕ ਨਾਲ ਹੀ ਇਹ ਮਕਾਨ ਇੱਕਦਮ ਗਰਕ ਗਿਆ।
ਇੱਕ ਜਿਵੇਂ ਸ਼ਹਿਰ ਦੇ ਵਿੱਚ ਕਈ ਪੁਰਾਣੇ ਮਕਾਨ ਪਏ ਨੇ, ਕੀ ਤੁਸੀਂ ਉਹਦੇ ਲਈ ਪ੍ਰਸ਼ਾਸਨ ਨੂੰ ਕਹਿਣਾ ਚਾਹੋਗੇ ਜਿਹੜੀ ਆਵਾਜ਼ ਨੇ ਵਰਤੋਂ ਦੇ ਲਈ ਵੀ ਉਹਨਾਂ ਦੇ ਕੋਈ ਇਸ ਤਰ੍ਹਾਂ ਨੁਕਸਾਨ ਹੋਣ ਤੋਂ ਪਹਿਲਾਂ ਉਹਨਾਂ ਨੂੰ ਡੇਗਣਾ ਚਾਹੀਦਾ ਜਾਂ ਉਹ ਮਾਲਕਾਂ ਨੂੰ ਕੋਈ ਇਸ ਤਰ੍ਹਾਂ ਨੋਟਿਸ ਵਗੈਰਾ ਦੇਣਾ ਚਾਹੀਦਾ?
ਹਾਂਜੀ, ਬਿਲਕੁਲ ਜੀ, ਇਸ ਵਿਸ਼ੇ ਤੇ ਮੈਂ ਇਹ ਅਪੀਲ ਕਰ ਰਿਹਾ ਵਾਂ ਪ੍ਰਸ਼ਾਸਨ ਨੂੰ ਵੀ ਇੱਕ ਕਾਨੂੰਨ ਬਣਨਾ ਚਾਹੀਦਾ ਵੀ ਜਿਹਦੀ ਕੋਈ ਵੀ ਕੇਅਰ ਟੇਕਰ ਨਹੀਂ ਦੇਖ ਰੇਖ ਕਰ ਰਿਹਾ, ਬਹੁਤ ਪੁਰਾਣੇ 50 ਸਾਲ ਪੁਰਾਣੇ ਪੁਰਾਣੀ ਇੱਟ ਦੇ ਮਕਾਨ ਨੇ, ਉਹਨਾਂ ਦਾ ਕਿਸੇ ਵੀ ਤਰੀਕੇ ਨਾਲ ਕੋਈ ਵੀ ਹੱਲ ਹੋਣਾ ਚਾਹੀਦਾ। ਕਿਸੇ ਵੀ ਵੇਲੇ ਕਿਸੇ ਦਾ ਨੁਕਸਾਨ ਹੋ ਸਕਦਾ ਜਾਨੀ ਮਾਲ ਦਾ। ਇਹ ਸਾਡੀ ਪ੍ਰਸ਼ਾਸਨ ਅੱਗੇ ਅਪੀਲ ਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੋਪਾਲ ਕ੍ਰਿਸ਼ਨ ਹੈ ਜੀ।
ਕੀ ਘਟਨਾ ਵਾਪਰੀ ਇੱਥੇ?
ਘਟਨਾ ਬਸ ਪੁਰਾਣਾ ਮਕਾਨ ਸੀ ਇਹ, ਕਈ ਸਾਲਾਂ ਤੋਂ ਐਂ ਚੱਲੀ ਜਾਂਦਾ ਸੀ। ਬਾਕੀ ਤਾਂ ਹੁਣ ਭਗਵਾਨ ਦੇ ਸਾਹਮਣੇ, ਬਰਸਾਤ ਦੇ ਸਾਹਮਣੇ ਕਿਹਦਾ ਬੱਸ ਚੱਲਦਾ।
ਇਹ ਕਿੰਨਾ ਕੁ ਪੁਰਾਣਾ ਮਕਾਨ ਹੈ ਇਹ?
ਪੁਰਾਣਾ ਮਕਾਨ ਬਾ ਦੇਖ ਲਓ, 50 ਸਾਲ ਦੀ ਸਾਡੀ ਉਮਰ ਆ, ਸਭ ਤੋਂ ਪਹਿਲਾਂ ਦਾ ਹੀ ਆ।
ਅੱਛਾ, ਇਹ ਹੁਣ ਬੰਦ ਸੀਗਾ ਕੋਈ ਰਹਿੰਦਾ?
ਇਹ ਨਹੀਂ, ਬੰਦ ਹੀ ਸੀ ਜੀ, ਕੋਈ ਨਹੀਂ ਰਹਿੰਦਾ ਸੀ ਉਰੇ।
ਕੋਈ ਇਹਦੇ ਮਾਲਕ ਵਗੈਰਾ ਉਹ ਬਾਹਰ ਰਹਿੰਦੇ?
ਇਹਨਾਂ ਦੇ ਮਾਲਕ ਬਾਹਰ ਹੀ ਰਹਿੰਦੇ ਆ ਜੀ।
ਅੱਛਾ, ਕੇਅਰ ਟੇਕਰ ਵਗੈਰਾ ਹੈਗਾ ਨਾ?
ਹਾਂ, ਬਾਕੀ ਇਹਨਾਂ ਹੈ ਜੀ।
ਕੇਅਰ ਟੇਕਰ ਕੋਈ ਹੈਗਾ?
ਕੇਅਰ ਟੇਕਨ ਤਾਂ ਹੈਗੀ ਆ ਆਪਣੇ ਉਧਰ ਨਾਲ ਨਾਲ ਉਹਨਾਂ ਦੇ ਘਰਾਂ ਚੋਂ ਹੀ ਆ।
ਨਾਲ ਦੇ ਗੁਆਂਢੀ।
ਨਾਲ ਦੇ ਸੁਰੇਸ਼ ਕੁਮਾਰ ਕੇ।
ਤੇ ਕੌਣ ਮਾਲਕ ਦਾ ਕੀ ਨਾਮ ਹੈ ਜਿਹਨਾਂ ਦਾ ਹੈਗਾ?
ਨਹੀਂ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਸੁਰੇਸ਼ ਕੁਮਾਰ ਜੀ, ਉਹਨਾਂ ਦੀ ਵਾਈਫ ਹੀ ਰਹਿੰਦੇ ਆ ਇਕੱਲੇ, ਉਹਨਾਂ ਦਾ ਪਰਿਵਾਰ ਸਾਰਾ ਬਾਹਰ ਆ। ਤੇ ਮਕਾਨ ਕਾਫੀ ਦੇਰ ਤੋਂ ਆ, ਬਰਸਾਤ ਆਉਣ ਕਰਕੇ ਬਸ ਉਹ 'ਚ ਬੱਸ ਦਾ ਕਿਸੇ ਦਾ ਹੈ ਨਹੀਂ ਕੋਈ ਇਹਦੇ 'ਚ। ਚਲੋ ਹੁਣ ਪਰਿਵਾਰ ਵਾਲੇ ਚੁਕਾ ਰਹੇ ਆ, ਸਾਰਾ ਕੁਝ ਕਰਾ ਰਹੇ ਆ।
ਉਹ ਮਤਲਬ ਬਾਕੀ ਤਾਂ ਕੋਈ ਨੁਕਸਾਨ ਵਗੈਰਾ ਕੋਈ ਹੋਰ ਤਾਂ ਨਹੀਂ?
ਨਹੀਂ, ਨੁਕਸਾਨ ਤੋਂ ਬਚ ਗਿਆ ਜੀ।
ਚਲੋ ਬੰਦ ਪਿਆ ਇੱਕ ਹਫ਼ਤਾ ਨਾਲ ਹੀ।
ਬਾਕੀ ਹਾਂ ਹਾਂ ਹਾਂ, ਬਸ ਬਸ ਜੀ ਬਸ, ਨੁਕਸਾਨ ਤੋਂ ਬਚ ਗਿਆ। ਕੋਈ ਆਲੇ ਦੁਆਲੇ ਕੋਈ ਹੈ ਨਹੀਂ ਸੀ। ਉਹ ਥੋੜ੍ਹੇ ਚਿਰ ਪਹਿਲਾਂ ਹੀ ਬਸ ਆਵਾਜਾਈ ਨਿਕਲੀ ਆ ਉਰੋਂ।
ਠੀਕ।